ਬੜਾ ਮੰਦਭਾਗਾ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਵਰਤ ਕੇ ਸੁਖਬੀਰ ਸਿੰਘ ਬਾਦਲ ਦਾ ਕਬਜ਼ਾ ਪੱਕਾ ਕਰ ਦਿੱਤਾ ਗਿਆ। ਅਕਾਲ ਤਖਤ ਸਾਹਿਬ ਦੇ ਕਹੇ ਤੋਂ ਤਾਂ ਅਸਤੀਫਾ ਮਨਜ਼ੂਰ ਹੋਣਾ ਸੀ, ਉਹ 3 ਦਿਨਾਂ ਦੇ ਅੰਦਰ ਅੰਦਰ ਹੋਣਾ ਸੀ, ਤੇ ਜੇ 3 ਦਿਨਾਂ ਦੇ ਅੰਦਰ ਅੰਦਰ ਕੋਈ ਅੜਿੱਕਾ ਸੀ ਤਾਂ ਫਿਰ ਅੱਜ ਉਹ ਅੜਿੱਕਾ ਕਿਵੇਂ ਦੂਰ ਹੋ ਗਿਆ? ਉਹ ਵਰਕਿੰਗ ਕਮੇਟੀ ਪੰਥ ਦੀ ਨਹੀਂ ਸੀ, ਉਹ ਵਰਕਿੰਗ ਕਮੇਟੀ ਤਾਂ ਬਾਦਲ ਦੀ ਸੀ, ਬਾਦਲ ਧੜੇ ਦੀ ਸੀ। ਤੇ ਹੁਣ 1 ਮਾਰਚ ਨੂੰ ਦੁਬਾਰਾ ਚੋਣ ਹੋਊ ਤੇ ਸੁਖਬੀਰ ਸਿੰਘ ਬਾਦਲ ਫੇਰ ਉਸ ਦੇ ਵਿੱਚ ਦੁਬਾਰਾ ਪ੍ਰਧਾਨ ਆ ਰਹੇ ਨੇ ਆਪਦੇ ਧੜੇ ਦੇ। ਸੁਖਬੀਰ ਸਿੰਘ ਬਾਦਲ ਨੇ ਤਾਂ ਇਹ ਵੀ ਕਹਿਤਾ ਕਿ ਮੈਂ ਅਕਾਲ ਤਖਤ ਤੇ ਰੱਜ ਕੇ ਝੂਠ ਬੋਲਿਆ ਸੀ। ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲਾ ਜਿਹੜਾ Akali Dal ਕਾਇਮ ਹੋ ਰਿਹਾ, ਜਿਹਦੇ ਸਰਦਾਰ ਤਰਸੇਮ ਸਿੰਘ ਕਾਰਜਕਾਰੀ ਪ੍ਰਧਾਨ ਹੋਣਗੇ, ਉਹੀ ਅਸਲੀ ਪਾਰਟੀ ਹੋਊਗੀ ਤੇ ਉਹੀ ਖਾਲਸਾ ਪੰਥ ਦੀ ਪ੍ਰਤੀਨਿਧਤਾ ਕਰੂਗੀ। ਇਹ ਬੜੇ ਵੱਡੇ ਵੱਡੇ ਜਿਹੜੇ ਪਾਪ ਹੋਏ ਪੰਜਾਬ ਦੇ ਵਿੱਚ, ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਇਹ ਬਰੋ ਬਰਾਬਰ ਸ਼ਾਮਲ ਨੇ।
ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਸਾਡੇ ਨਾਲ ਅੱਜ ਬਣੇ ਹੋਏ ਹਨ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ, ਜੋ ਕਿ ਫੌਜਦਾਰੀ ਕੇਸਾਂ ਦੇ ਉੱਘੇ ਵਕੀਲ ਵੀ ਹਨ ਅਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਕੀਲ ਵੀ ਰਹੇ ਹਨ। ਇਹ ਇੱਕ ਇਹੋ ਜਿਹੀ ਸ਼ਖਸੀਅਤ ਹਨ ਜੋ ਸੰਸਾਰ ਪੱਧਰ ਦੀ ਆਪਣੇ ਸਿੱਖ ਸਿਆਸਤ ਬਾਰੇ ਜਾਣਕਾਰੀ ਰੱਖਦੇ ਹਨ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਾਉਣ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਆਓ ਇਹਨਾਂ ਨਾਲ ਸੁਖਬੀਰ ਬਾਦਲ ਦੇ ਅਸਤੀਫੇ ਬਾਰੇ ਜੋ ਘਟਨਾਕ੍ਰਮ ਹੋਇਆ, ਉਹ ਸਾਰੀ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਤੁਹਾਡਾ ਹਮਦਰਦ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਖਾਲਸਾ ਜੀ, ਆਪਣੇ ਅੱਜ ਤਾਂ ਤੁਸੀਂ ਬੜੇ ਉਹ ਹੋਵੋਗੇ ਵੀ ਮਨ 'ਚ ਥੋੜ੍ਹੀ ਮੋਟੀ ਖੁਸ਼ੀ ਵੀ ਹੋਊਗੀ ਵੀ ਜਿਹੜਾ ਸ਼੍ਰੋਮਣੀ Akali Dal ਤੋਂ ਬਾਦਲ ਪਰਿਵਾਰ ਦਾ ਕਬਜ਼ਾ ਤੇ ਦੂਰ ਹੋ ਗਿਆ ਹੈ ਤੇ ਉਹ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹ ਵੀ ਬੜੇ ਖੁਸ਼ ਹੋਣਗੇ।
ਦੇਖੋ ਜੀ, ਮੈਨੂੰ ਤਾਂ ਕਾਹਦੀ ਖੁਸ਼ੀ ਹੋਊਗੀ, ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਬੜਾ ਮੰਦਭਾਗਾ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਵਰਤ ਕੇ ਸੁਖਬੀਰ ਸਿੰਘ ਬਾਦਲ ਦਾ ਕਬਜ਼ਾ ਪੱਕਾ ਕਰ ਦਿੱਤਾ ਗਿਆ। ਪਹਿਲਾਂ ਅਜੇ ਪੱਕਾ ਨਹੀਂ ਸੀ, ਪਰੰਤੂ ਹੁਣ ਪੱਕਾ ਕਰ ਦਿੱਤਾ ਗਿਆ। 7 ਮੈਂਬਰੀ ਕਮੇਟੀ ਜਿਹੜੀ ਸੀ ਉਹਦਾ ਵਜੂਦ ਖਤਮ ਕਰ ਦਿੱਤਾ ਗਿਆ। 3 ਦਿਨਾਂ 'ਚ ਜਿਹੜਾ ਅਸਤੀਫਾ ਮਨਜ਼ੂਰ ਕਰਨਾ ਸੀ ਉਹ ਵੀ ਖਤਮ ਹੋ ਗਿਆ। ਤੇ ਜਿਹੜੇ ਫਸੀਲ ਤੋਂ ਜਿਹੜਾ 2 ਦਸੰਬਰ ਨੂੰ ਇਹ ਹੁਕਮਨਾਮਾ ਸੁਣਾਇਆ ਸੀਗਾ ਪੰਜ ਸਿੰਘ ਸਾਹਿਬਾਨ ਨੇ, ਗਿਆਨੀ ਰਘਬੀਰ ਸਿੰਘ ਦੀ ਅਗਵਾਈ ਹੇਠ ਜਿਹੜੇ ਅਕਾਲ ਤਖਤ ਸਾਹਿਬ ਦੇ ਮਾਣਯੋਗ ਜਥੇਦਾਰ ਨੇ, ਉਸ ਹੁਕਮਨਾਮੇ ਨੂੰ ਜਿਹੜਾ ਸੀ ਬੰਦ ਕਮਰਾ ਮੀਟਿੰਗਾਂ ਕਰਕੇ ਖਤਮ ਕਰ ਦਿੱਤਾ ਗਿਆ। ਤੇ ਲਿਖਤੀ ਹੁਕਮਨਾਮੇ ਦੇ ਬਰਾਬਰ ਕੋਈ ਹੋਰ ਲਿਖਤੀ ਹੁਕਮਨਾਮਾ ਨਹੀਂ ਦਿੱਤਾ ਗਿਆ, ਪਰੰਤੂ ਬੰਦ ਕਮਰਾ ਮੀਟਿੰਗਾਂ ਵੀ ਜ਼ੁਬਾਨੀ ਜਿਹੜਾ ਹੈਗਾ ਉਹ ਆਪਣਾ ਧਾਮੀ ਸਾਹਿਬ ਤੇ ਚੀਮਾ ਸਾਹਿਬ ਦੀਆਂ ਜਿਹੜੀਆਂ ਬਾਹਰ ਜ਼ੁਬਾਨੀ ਬਿਆਨ ਦਿੱਤੇ ਗਏ, ਉਹਨਾਂ ਦੀ ਕੋਈ ਤਰਦੀਦ ਨਾ ਕਰਕੇ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਵੱਲੋਂ ਉਹਨਾਂ ਨੂੰ ਸਹੀ ਮੰਨ ਲਿਆ ਗਿਆ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਅਸਤੀਫਾ ਬਾਦਲ ਦਾ ਮਨਜ਼ੂਰ ਕੀਤਾ ਗਿਆ ਹੈ, ਵੀ ਅਕਾਲ ਤਖਤ ਦੀ ਮਾਨ ਮਰਿਆਦਾ ਮੁਤਾਬਕ ਨਹੀਂ ਮਨਜ਼ੂਰ ਹੋਇਆ?
ਨਹੀਂ ਜੀ, ਅਕਾਲ ਤਖਤ ਦੀ ਮਾਨ ਮਰਿਆਦਾ ਦੇ ਤਾਂ ਉਲਟ ਹੋਇਆ। ਉਹ ਤਾਂ ਸੁਖਬੀਰ ਸਿੰਘ ਬਾਦਲ ਨੇ ਖੁਦ ਬਿਆਨ ਦੇ ਕੇ ਕਿਹਾ ਕਿ ਮੇਰੀ ਟਰਮ ਪੂਰੀ ਹੋ ਗਈ ਸੀ, ਇਹਦੇ ਲਈ ਮੈਂ ਅਸਤੀਫਾ ਦਿੱਤਾ। ਉਹਨਾਂ ਤਾਂ ਕਿਤੇ ਕਿਹਾ ਹੀ ਨਹੀਂ ਵੀ ਅਕਾਲ ਤਖਤ ਸਾਹਿਬ ਦੇ ਕਹੇ ਤੋਂ ਮੈਂ ਅਸਤੀਫਾ ਦਿੱਤਾ। ਅਕਾਲ ਤਖਤ ਸਾਹਿਬ ਦੇ ਕਹੇ ਤੋਂ ਤਾਂ ਅਸਤੀਫਾ ਮਨਜ਼ੂਰ ਹੋਣਾ ਸੀ, ਉਹ 3 ਦਿਨਾਂ ਦੇ ਅੰਦਰ ਅੰਦਰ ਹੋਣਾ ਸੀ। ਤੇ ਜੇ 3 ਦਿਨਾਂ ਦੇ ਅੰਦਰ ਅੰਦਰ ਕੋਈ ਅੜਿੱਕਾ ਸੀ ਤਾਂ ਫਿਰ ਅੱਜ ਉਹ ਅੜਿੱਕਾ ਕਿਵੇਂ ਦੂਰ ਹੋ ਗਿਆ? ਉਹ ਅੜਿੱਕਾ ਤਾਂ ਦੱਸਣ ਵੀ ਉਸ ਸਮੇਂ ਕੀ ਕਾਨੂੰਨੀ ਅੜਿੱਕਾ ਸੀ ਤੇ ਅੱਜ ਉਹ ਸੀ ਨਹੀਂ। ਉਹੀ ਬੰਦਿਆਂ ਨੇ ਮਨਜ਼ੂਰ ਕਰਨਾ ਸੀ, ਉਸੇ ਵਰਕਿੰਗ ਕਮੇਟੀ ਨੇ ਮਨਜ਼ੂਰ ਕਰਨਾ ਸੀ। ਉਹ ਵਰਕਿੰਗ ਕਮੇਟੀ ਪੰਥ ਦੀ ਨਹੀਂ ਸੀ, ਉਹ ਵਰਕਿੰਗ ਕਮੇਟੀ ਤਾਂ ਬਾਦਲ ਦੀ ਸੀ, ਬਾਦਲ ਧੜੇ ਦੀ ਸੀ, ਜਿਹੜੀ ਉਹਨਾਂ ਨੇ ਆਪ ਜਿਹੜੀ ਉਹ ਵਰਕਿੰਗ ਕਮੇਟੀ ਬਣਾਈ ਹੋਈ ਸੀ। ਸੋ ਵਰਕਿੰਗ ਕਮੇਟੀ ਨੇ ਇਹ ਕਹਿ ਕੇ ਵੀ ਇਹਨਾਂ ਦੀ ਟਰਮ ਪੂਰੀ ਹੋ ਗਈ, ਅਸਤੀਫਾ ਮਨਜ਼ੂਰ ਕਰ ਲਿਆ ਤੇ ਹੁਣ 1 ਮਾਰਚ ਨੂੰ ਦੁਬਾਰਾ ਚੋਣ ਹੋਊ ਤੇ ਸੁਖਬੀਰ ਸਿੰਘ ਬਾਦਲ ਫੇਰ ਉਸ ਦੇ ਵਿੱਚ ਦੁਬਾਰਾ ਪ੍ਰਧਾਨ ਆ ਰਹੇ ਨੇ ਆਪਦੇ ਧੜੇ ਦੇ। ਤੇ ਅਕਾਲ ਤਖਤ ਦੀ ਮਾਨ ਮਰਿਆਦਾ ਕਿੱਥੇ ਹੈ? ਅਕਾਲ ਤਖਤ ਸਾਹਿਬ ਦੀ ਤਾਂ ਮਾਨ ਮਰਿਆਦਾ ਜਮਾਂ ਹੀ ਖਤਮ ਹੋ ਗਈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਤਾਂ ਪ੍ਰਤੀਕਰਮ ਹੀ ਨਹੀਂ ਆਇਆ। ਤੇ ਜਿਹੜੇ ਫਸੀਲ ਤੋਂ ਲਏ ਗਏ ਲਿਖਤੀ ਹੁਕਮਨਾਮੇ ਨੇ, ਉਹਨਾਂ ਨੂੰ ਜ਼ਬਾਨੀ ਜਿਹੜਾ ਹੈਗਾ ਉਹ ਦਲਜੀਤ ਸਿੰਘ ਚੀਮਾ ਤੇ ਆਪਣਾ ਹਰਜਿੰਦਰ ਸਿੰਘ ਧਾਮੀ ਦੇ ਬਿਆਨਾਂ ਨਾਲ ਖਤਮ ਕੀਤਾ ਜਾ ਰਿਹਾ। ਇਹ ਤਾਂ ਅਕਾਲ ਤਖਤ ਸਾਹਿਬ ਦੀ ਬਹੁਤ ਵੱਡੀ ਤੋਹੀਨ ਹੋਈ ਹੈ, ਅਕਾਲ ਤਖਤ ਸਾਹਿਬ ਨੂੰ ਬੜੀ ਵੱਡੀ ਚੁਣੌਤੀ ਹੈ ਤੇ ਅਕਾਲ ਤਖਤ ਸਾਹਿਬ ਮਾਨ ਮਰਿਆਦਾ ਨੂੰ ਠੇਸ ਪਹੁੰਚਾਈ ਗਈ ਹੈ।
ਦੇਖੋ ਜੀ, ਤੇ ਪਹਿਲਾਂ ਤੁਸੀਂ ਕਹਿੰਦੇ 3 ਦਿਨ ਬਾਅਦ ਅਸਤੀਫਾ ਮਨਜ਼ੂਰ ਹੋਣਾ ਸੀ, ਫਿਰ 20 ਦਿਨ ਲੈ ਲਏ ਗਏ, ਪਰ ਅਸਤੀਫਾ ਹੋਇਆ 50-55 ਦਿਨ ਬਾਅਦ ਮਨਜ਼ੂਰ। ਤੇ ਤੁਹਾਨੂੰ ਲੱਗਦਾ ਵੀ ਇਹ ਆਨਾਕਾਨੀ ਹੋਈ ਹੈ ਅਸਤੀਫਾ ਦੇਣ 'ਚ?
ਦੇਖੋ ਜੀ, ਉਹਨਾਂ ਦਾ ਹੁਕਮ ਤਾਂ 3 ਦਿਨਾਂ ਦਾ ਸੀ, 20 ਦਿਨਾਂ ਦਾ ਤਾਂ ਗਿਆਨੀ ਰਘਬੀਰ ਸਿੰਘ ਨੇ ਕਿਹਾ ਨਹੀਂ ਵੀ 20 ਦਿਨਾਂ 'ਚ ਕਰ ਲਿਓ। ਉਹ ਤਾਂ ਦਲਜੀਤ ਸਿੰਘ ਚੀਮਾ ਤੇ ਆਪਣਾ ਹਰਜਿੰਦਰ ਸਿੰਘ ਧਾਮੀ ਕਹਿੰਦੇ ਨੇ ਕਿ ਸਾਨੂੰ ਬੰਦ ਕਮਰਾ ਮੀਟਿੰਗ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੇ ਕਹਿਤਾ ਸੀ ਵੀ 20 ਦਿਨ। ਉਹ 20 ਦਿਨ ਨਾ ਤਾਂ ਲਿਖਤੀ ਤੌਰ ਤੇ ਕਿਤੇ ਆਏ, ਨਾ ਉਹ 20 ਦਿਨ ਕਿਸੇ ਨੇ ਦੱਸੇ। ਉਹ ਤਾਂ ਹੁਣ ਚੀਮਾ ਤੇ ਜੇ ਧਾਮੀ ਜਿਹੜੇ ਨੇ, ਇਹੀ ਦੋਹੇ ਜਿਹੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਵਿਆਖਿਆ ਕਰਨ, ਤਾਂ ਇਹਨਾਂ ਨੂੰ ਤਾਂ ਫਿਰ ਜ਼ਬਾਨੀ ਵਿਆਖਿਆ ਕਰਨ ਦਾ ਕੋਈ ਅਧਿਕਾਰ ਹੀ ਨਹੀਂ ਸੀ। ਉਹ ਤਾਂ ਆਪਣੇ ਆਪ 'ਚ ਮਾਨ ਮਰਿਆਦਾ ਦੀ ਉਲੰਘਣਾ ਸੀ ਬੜੀ ਵੱਡੀ। ਤੇ ਉਹ 3 ਦਿਨਾਂ ਤੋਂ ਬਾਅਦ ਜਿਹੜਾ ਵੀ ਸੀ ਉਹ ਮਾਨ ਮਰਿਆਦਾ ਦੀ ਉਲੰਘਣਾ ਵਿੱਚ ਹੀ ਆਉਣਾ ਸੀ, ਭਾਵੇਂ 20 ਦਿਨ ਹੁੰਦੇ, ਭਾਵੇਂ 25 ਦਿਨ ਹੁੰਦੇ, ਭਾਵੇਂ 55 ਦਿਨ ਹੁੰਦੇ। ਤੇ ਹੁਣ ਤਾਂ ਸੁਖਬੀਰ ਸਿੰਘ ਬਾਦਲ ਆਪ ਇਹ ਕਹਿ ਰਿਹਾ ਬਈ ਮੈਂ ਜਿਹੜਾ ਹੈਗਾ ਸਚੂਚੇ ਮੇਰੀ ਟਰਮ ਪੂਰੀ ਹੋ ਗਈ ਸੀ, ਮੈਂ ਅਸਤੀਫਾ ਦੇ ਦਿੱਤਾ। ਸੁਖਬੀਰ ਸਿੰਘ ਬਾਦਲ ਨੇ ਤਾਂ ਇਹ ਵੀ ਕਹਿਤਾ ਕਿ ਮੈਂ ਅਕਾਲ ਤਖਤ ਤੇ ਰੱਜ ਕੇ ਝੂਠ ਬੋਲਿਆ ਸੀ, ਮੈਂ ਆਪਦੇ ਜਿਹੜੇ ਗੁਨਾਹ ਕਬੂਲ ਕੀਤੇ ਸੀ ਉਹ ਸੀ ਵੀ ਮਾਮਲਾ ਜਲਦੀ ਨਿਪਟ ਜੇ, ਹੁਕਮਨਾਮੇ 'ਚ ਦੇਰ ਕਰ ਰਹੇ ਸੀ, ਇਸ ਲਈ ਮੈਂ ਉੱਥੇ ਕਹਿਤਾ ਕਿ ਮੈਂ ਇਹ ਕਰਿਆ, ਅਸਲ ਦੇ ਵਿੱਚ ਮੈਂ ਕੋਈ ਗੁਨਾਹ ਕੀਤਾ ਹੀ ਨਹੀਂ ਹੈ। ਤੇ ਫਿਰ ਜਿਹੜਾ ਅਕਾਲ ਤਖਤ ਤੇ ਜਾ ਕੇ ਝੂਠ ਬੋਲਣਾ ਮੰਨ ਲਿਆ ਸੁਖਬੀਰ ਸਿੰਘ ਬਾਦਲ ਨੇ ਵੀ ਮੈਂ ਜੀ ਜਾਣਬੁੱਝ ਕੇ ਆਪਦੇ ਗੁਨਾਹ ਆਪਦੇ ਪੱਲੇ ਪਾ ਲਏ ਸੀ, ਮੈਂ ਆਪਦਾ ਪੱਲੇ ਦੇ ਵਿੱਚ ਪਾ ਲਿਆ ਸੀਗਾ, ਤਾਂ ਉਹ ਤਾਂ ਇੱਕ ਉਹਦੇ ਨਾਲੋਂ ਵੀ ਬਜਰ ਰਹਿਤ ਹੈ ਬਈ ਅਕਾਲ ਤਖਤ ਸਾਹਿਬ ਤੇ ਜਾ ਕੇ ਇੱਕ ਸਿੱਖ ਝੂਠ ਬੋਲੇ।
ਤੇ ਉਹ ਜੋ ਕੁਛ ਉੱਥੇ ਗੁਨਾਹ ਕਬੂਲ ਕੀਤੇ, ਉਹ ਕਹਿੰਦਾ ਮੈਂ ਝੂਠ ਕੀਤੇ ਸੀ। ਉਦੋਂ ਕਹਿ ਰਹੇ ਸੀ ਜੀ ਬੜੇ ਗੁਨਾਹ ਕਬੂਲ ਕਰ ਲਏ, ਗਲ 'ਚ ਪੱਲਾ ਪਾ ਕੇ ਖੜਾ ਸੀ, ਉਹ ਹਰੇਕ ਗੱਲ ਨੂੰ ਕਬੂਲ ਕਰ ਰਿਹਾ ਸੀ। ਤੇ ਫਿਰ ਉੱਥੇ ਕਹਿ ਦਿੰਦਾ ਵੀ ਉਹਨੇ ਚੇਤੋ ਸਿੰਘ ਸਾਹਿਬ ਨੇ ਕਿਹਾ ਵੀ ਹਾਂ ਜਾਂ ਨਾ 'ਚ ਜਵਾਬ ਦਿਓ, ਵੀ ਨਹੀਂ ਜੀ ਮੈਂ ਤਾਂ ਕੀਤੇ ਹੀ ਨਹੀਂ। ਫਿਰ ਅੱਗੇ ਪੜਤਾਲ ਹੁੰਦੀ ਜਾਂ ਨਾ ਹੁੰਦੀ, ਕਿਵੇਂ ਹੁੰਦੀ, ਕਿਉਂ ਕਰੇ? ਇਹਦੇ ਮਤਲਬ ਹੈ ਕਿ ਉਹ ਦਿਖਾਵੇ ਲਈ ਕੀਤੇ, ਝੂਠ ਬੋਲ ਕੇ ਕੀਤੇ। ਤੇ sukhbir singh badal ਦੀ ਕੀ ਅਹਿਮੀਅਤ ਰਹਿ ਗਈ ਅਕਾਲ ਤਖਤ ਸਾਹਿਬ ਦੇ ਸਾਹਮਣੇ? ਫਿਰ ਹੁਕਮਨਾਮੇ ਦੀ ਕੀ ਅਹਿਮੀਅਤ ਰਹਿ ਗਈ ਕਿ ਸਿੰਘ ਸਾਹਿਬ ਵੱਲੋਂ ਹੁਣ ਕੋਈ ਅੱਜ ਜਿਹੜੀ ਹੈ ਕੋਈ ਉਹ ਸਜ਼ਾ ਲਾਉਣ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ, ਉਸ ਨੂੰ ਨੋਟਿਸ ਨਹੀਂ ਜਾਰੀ ਕੀਤਾ ਗਿਆ sukhbir singh badal ਨੂੰ ਵੀ ਤੂੰ ਇਹ ਮੰਨਿਆ ਵੀ ਮੈਂ ਝੂਠ ਬੋਲਿਆ। ਹੁਣ ਤਾਂ ਇਹ ਡਰਾਮਾ ਬਣਾਤਾ, ਇੱਕ ਖੇਡ ਬਣਾਤੀ ਤੇ ਬੜਾ ਬਦਨਾਮੀ ਦਾ ਸਾਧਨ ਬਣਿਆ।
ਪਰ ਸੁਖਬੀਰ ਬਾਦਲ ਕਹਿੰਦੇ ਨੇ ਵੀ ਮੈਂ ਦੋਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਧਾਰਮਿਕ ਸਜ਼ਾ ਵੀ ਪੂਰੀ ਕਰ ਲਈ ਹੈ ਤੇ ਸਿਆਸੀ ਸਜ਼ਾ ਵੀ ਪੂਰੀ ਕਰ ਲਈ ਹੈ।
ਦੇਖੋ ਜੀ, ਜੇ ਤਾਂ ਜਿਹੜੇ ਪੰਜ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ ਫੈਸਲਾ ਦਿੱਤਾ ਸੀ, ਉਹ ਕਹਿੰਦੇ ਵੀ ਇਹ sukhbir singh badal ਨੇ ਜਿਹੜੀ ਇਹ ਸਜ਼ਾ ਪੂਰੀ ਕਰ ਲਈ, ਧਾਰਮਿਕ ਵੀ ਕਰ ਲਈ ਤੇ ਰਾਜਨੀਤਿਕ ਤਾਂ ਹੋਰ ਗੱਲ ਸੀ। ਉਹਨਾਂ ਚੋਂ ਇੱਕ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ, ਜਿਹੜੇ ਕਿ ਕਰਤਾ ਧਰਤਾ ਮੰਨੇ ਜਾਂਦੇ ਸੀ, ਉਹਨਾਂ ਨੂੰ ਤਾਂ ਮੁਅੱਤਲ ਕਰ ਦਿੱਤਾ ਗਿਆ ਤੇ ਦੋਸ਼ ਬੜੇ ਵਿੰਗੇ ਟੇਢੇ ਲਾਏ ਗਏ। ਉਹਨਾਂ ਨੂੰ ਤਾਂ ਕਿਹਾ ਗਿਆ ਕਿ ਜਿਹੜੇ ਹਨ ਚਰਿੱਤਰ ਦੇ ਤੌਰ ਤੇ ਗਲਤ ਨੇ ਤੇ ਉਹਨਾਂ ਨੂੰ ਬਦਨਾਮ ਕੀਤਾ ਗਿਆ। ਤੇ ਫਿਰ ਇਹ ਜਿਹੜੇ ਹੈਗੇ sukhbir singh badal ਦੇ ਕਹੇ ਨਾਲ ਤਾਂ ਜਿਹੜੀ ਹੈਗੀ ਆ ਵੀ ਮੈਂ ਸਜ਼ਾ ਪੂਰੀ ਕਰ ਲਈ, ਉਹ ਸਜ਼ਾ ਪੂਰੀ ਨਹੀਂ ਮੰਨੀ ਜਾਣੀ। ਕੀ sukhbir singh badal Akal Takht ਦਾ ਜਥੇਦਾਰ ਹੈ ਜਿਹੜਾ ਉਹ ਕਹਿੰਦਾ ਵੀ ਮੈਂ ਦੋਹੇ ਪੂਰੀ ਕਰ ਲਈ, ਰਾਜਨੀਤਿਕ ਵੀ ਪੂਰੀ ਕਰ ਲਈ ਤੇ ਮੈਂ ਜਿਹੜੀ ਇਹ ਧਾਰਮਿਕ ਵੀ ਪੂਰੀ ਕਰ ਲਈ? ਸੋ ਇਹ ਤਾਂ ਇੱਕ ਮਖੌਲ ਉਡਾਇਆ ਜਾ ਰਿਹਾ ਅਕਾਲ ਤਖਤ ਸਾਹਿਬ ਦਾ। ਜਿਸ ਢੰਗ ਨਾਲ ਪੰਜਾਂ ਵਿੱਚੋਂ ਇੱਕ ਸਿੰਘ ਸਾਹਿਬਾਨ ਨੂੰ ਮੁਅੱਤਲ ਕਰਕੇ ਇਨਕੁਆਇਰੀ ਬਿਠਾਈ ਹੋਈ ਹੈ ਤੇ ਇਨਕੁਆਇਰੀ ਆਮ ਬੰਦੇ ਕਰ ਰਹੇ ਨੇ। ਅਕਾਲ ਤਖਤ ਸਾਹਿਬ ਵੱਲੋਂ ਇਨਕੁਆਇਰੀ ਹੁੰਦੀ ਉਹ ਗੱਲ ਹੋਰ ਸੀ ਜੀ, ਇਹ ਕਿਸੇ ਨੇ ਇਨਕੁਆਇਰੀ ਕਰਨੀ ਹੁੰਦੀ। ਇਹ ਤਾਂ ਹੁਕਮਨਾਮਿਆਂ ਨੂੰ ਸਾਰਿਆਂ ਨੂੰ ਇਹਨਾਂ ਨੇ ਖਤਮ ਕਰਤਾ ਤੇ ਕੀ ਕਹਿੰਦੇ ਹੁੰਦੇ ਨੇ, ਹੁਕਮਨਾਮੇ ਨੂੰ ਇੱਕ ਆਮ ਜਿਹੜਾ ਹੁਕਮ ਹੈ ਉਸ ਦੀ ਸ਼ਕਲ ਵੀ ਨਹੀਂ ਦਿੱਤੀ ਗਈ। ਤੇ ਜਿਸ ਤਰ੍ਹਾਂ ਨਾਲ ਸਿੱਖੀ ਦਾ ਮਖੌਲ ਉਡਾਇਆ ਗਿਆ, ਅਕਾਲ ਤਖਤ ਦੇ ਹੁਕਮਨਾਮਿਆਂ ਦਾ ਮਖੌਲ ਉਡਾਇਆ ਗਿਆ, ਇਹ ਕਾਲੇ ਅੱਖਰਾਂ ਵਿੱਚ ਲਿਖਿਆ ਜਾਣਾ ਇਤਿਹਾਸ 'ਚ।
ਜਿੱਥੇ ਹੁਣ ਭਰਤੀ ਪ੍ਰਕਿਰਿਆ 20 ਤਰੀਕ ਨੂੰ ਸ਼ੁਰੂ ਹੋਣੀ ਹੈ ਖਾਲਸਾ ਜੀ, ਭਰਤੀ ਪ੍ਰਕਿਰਿਆ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੈ ਕਿ 7 ਮੈਂਬਰ ਜਿਹੜੀ ਕਮੇਟੀ ਗਠਿਤ ਕੀਤੀ ਹੈ ਉਹ ਕਰੇਗੀ, ਪਰ ਦਲਜੀਤ ਸਿੰਘ ਚੀਮਾ ਨੇ ਆਪਣੇ ਸਾਰੇ ਪੰਜਾਬ 'ਚ ਬਾਦਲ ਦਲ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ।
ਦੇਖੋ, ਸੱਤ ਮੈਂਬਰੀ ਕਮੇਟੀ ਦਾ ਤਾਂ ਪਹਿਲੇ ਦਿਨ ਵਜੂਦ ਖਤਮ ਕਰਤਾ।
ਜੀ
ਸੱਤ ਮੈਂਬਰੀ ਕਮੇਟੀ ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਵੀ ਇਹਨਾਂ ਨੇ ਮੰਨੀ ਨਹੀਂ।
ਜੀ
ਸੱਤ ਮੈਂਬਰੀ ਕਮੇਟੀ ਉਹ ਮੰਨੀ ਉਹ ਨਹੀਂ ਹੈ ਤੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਨਾ ਉਹਦੀ ਕੋਈ ਮੀਟਿੰਗ ਹੋਈ ਹੈ, ਨਾ ਕੋਈ ਸ਼ੋਰ ਹੋਇਆ।
ਜੀ
ਕਹਿੰਦੇ ਜੀ ਬੰਦ ਕਮਰਾ ਸਾਡੀ ਮੁਲਾਕਾਤ ਹੋ ਗਈ ਸੀ ਗਿਆਨੀ ਰਘਬੀਰ ਸਿੰਘ ਨਾਲ ਤੇ ਜਥੇਦਾਰ ਸਾਹਿਬ ਨੇ ਕਹਿਤਾ ਸੀਗਾ ਵੀ ਚਲੋ ਤੁਸੀਂ ਆਪ ਕਰ ਲਓ, ਤੇ ਉਹਦਾ ਵੀ ਕੋਈ ਰਿਕਾਰਡ ਨਹੀਂ ਹੈ। ਨਾ ਜਥੇਦਾਰ ਸਾਹਿਬ ਨੇ ਕਿਹਾ, ਨਾ ਤਰਦੀਦ ਕਰੀ ਹੈ ਤੇ ਨਾ ਹਮਾਇਤ ਕਰੀ ਹੈ। ਬਿਆਨ ਦਿੰਦੇ ਨੇ ਚੀਮਾ ਸਾਹਿਬ ਤੇ ਧਾਮੀ ਸਾਹਿਬ।
ਜੀ
ਸੋ ਸੱਤ ਮੈਂਬਰੀ ਕਮੇਟੀ ਵਾਲਾ ਜਿਹੜਾ ਸੀ, ਰਾਜਨੀਤਿਕ ਸਜ਼ਾ ਦੇ ਦੋ ਹੀ ਮੱਦਾਂ ਸੀ, ਇੱਕ ਸੱਤ ਮੈਂਬਰੀ ਕਮੇਟੀ ਸੀ, ਇੱਕ 3 ਦਿਨਾਂ 'ਚ ਅਸਤੀਫਾ ਸੀ। ਉਹ ਦੋਹੇ ਮੱਦਾਂ ਪ੍ਰਵਾਨ ਨਹੀਂ ਕੀਤੀਆਂ ਗਈਆਂ। ਤੇ ਹੁਣ ਜਿਹੜਾ ਇਹ ਭਰਤੀ ਹੈ, ਇਹ ਤਾਂ ਬਾਦਲ ਦਲ ਦੀ ਭਰਤੀ ਹੈ। ਇਹ Akali Dal ਤਾਂ ਇਹਨਾਂ ਨੇ ਰੱਖਿਆ ਹੀ ਨਹੀਂ ਸੀ। Akali Dal ਤਾਂ ਇਹਨਾਂ ਨੇ ਮੋਗਾ ਕਾਨਫਰੰਸ 'ਚ ਕਹਿਤਾ ਸੀਗਾ ਬਈ ਜਿਹੜਾ Akali Dal ਹੈਗਾ ਉਹ ਜਿਹੜਾ ਪੰਜਾਬੀ ਪਾਰਟੀ ਬਣ ਗਿਆ, ਇਹ ਸਿੱਖਾਂ ਦੀ ਪਾਰਟੀ ਨਹੀਂ ਹੈ। ਸੰਵਿਧਾਨ ਦੇ ਵਿੱਚ ਸੋਧ ਕਰਤੀ ਸੀ, ਜਿਹੜਾ ਅੰਮ੍ਰਿਤਧਾਰੀ ਤੇ ਹੋਰ ਸੀ ਉਹ ਮੱਦਾਂ ਜਿਹੜੀਆਂ ਸੀ ਖਤਮ ਕਰਤੀਆਂ ਸੀ ਤੇ ਦੋਨੇ ਹੱਥ ਚੱਕੀ। ਉਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੀ ਮੰਚ ਤੇ ਬੈਠੇ ਸੀ, ਸਰਦਾਰ ਪਰਮਿੰਦਰ ਸਿੰਘ ਨੇ ਵੀ ਦੋਨੇ ਹੱਥ ਚੱਕ ਲਏ ਸੀਗੇ। ਤੇ ਇਹ ਤਾਂ ਜਿਹੜੇ ਹੈਗੇ ਆ ਉਦੋਂ ਇਹ ਬਾਜੀ ਦਾਜੀ ਦੋਹੇ ਧੜਿਆਂ ਨੇ ਮਨਜ਼ੂਰੀ ਦੇ ਦਿੱਤੀ ਸੀ। ਪੰਥ ਤੋਂ ਤਾਂ ਇਹ ਉਦੋਂ ਹੀ ਬਾਗੀ ਹੋ ਗਏ ਸੀ ਤੇ ਹੁਣ ਇਹ ਸੱਤ ਮੈਂਬਰੀ ਕਮੇਟੀ ਤੋਂ ਵੀ ਬਾਦਲ ਧੜਾ ਜਿਹੜਾ ਹੈ ਉਹ ਬਾਗੀ ਹੋ ਗਿਆ। ਸੋ ਜਦੋਂ ਇਹ ਆਪਣਾ ਬਹਿਬਲ ਕਲਾਂ ਦੇ ਵਿੱਚ ਗੋਲੀ ਕਾਂਡ ਹੋਇਆ, ਦੋ ਗੁਰਸਿੱਖਾਂ ਨੂੰ ਸ਼ਹੀਦ ਕਰਤਾ ਤੇ ਕੋਟਕਪੂਰੇ ਵੀ ਜ਼ਖਮੀ ਕਰਤੇ ਤੇ ਇਜ਼ਹਾਰ ਆਲਮ ਦੀ ਨਿਯੁਕਤੀ ਹੋਈ ਤੇ ਆਪਣਾ ਇਹ ਸੁਮੇਧ ਸਿੰਘ ਸੈਣੀ ਦੀ ਨਿਯੁਕਤੀ ਹੋਈ। ਲੁਧਿਆਣੇ ਦੇ ਵਿੱਚ ਜਿਹੜਾ ਸੀਗਾ ਉਹ ਆਪਣਾ ਜਿਹੜਾ ਲੁਧਿਆਣੇ ਦੇ ਵਿੱਚ ਦਰਸ਼ਨ ਸਿੰਘ ਲੋਹਾਰਾ ਦਾ ਸ਼ਹੀਦੀ ਕੀਤੀ ਗਈ, ਹੋਰ ਥਾਵਾਂ ਤੇ ਜਿੰਨੀਆਂ ਹੋਈਆਂ ਇਹ ਸਾਰਿਆਂ ਦੇ ਵਿੱਚ ਉਦੋਂ ਬਾਗੀ ਸੀ ਤੇ ਜਿਹੜੇ ਇਹ ਦਾਜੀ ਸੀ, ਇਹ ਦੋਹੇ ਕੋਰ ਕਮੇਟੀ ਦੇ ਮੈਂਬਰ ਵੀ ਸੀ, ਇਹ ਸਾਰੇ ਕੈਬਨਿਟ ਦੇ ਮੈਂਬਰ ਵੀ ਸੀ। ਇਹ ਸਾਰਿਆਂ ਦੀ ਸ਼ਹਿ ਨਾਲ, ਸਾਰਿਆਂ ਦੀ ਮਿਲੀ ਭੁਗਤ ਨਾਲ ਇਹ ਸਾਰੇ ਬਜਰ ਪਾਪ ਹੋਏ। ਸਿੱਖ ਪੰਥ ਤੇ ਜਦੋਂ ਬੇਅਦਬੀ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਦੀ, ਉਹਦੇ ਵਿੱਚ ਵੀ ਇਹ ਹਿੱਸੇਦਾਰ ਸੀਗੇ। ਸੋ ਇਸ ਸਮੇਂ ਸਭ ਦੀ ਹੋਂਦ ਉਠਾ ਕੇ ਜਿਹੜੀ ਹੁਣ ਭਰਤੀ ਇਹ ਕਰ ਰਹੇ ਨੇ ਆਪਣਾ ਸਰਦਾਰ ਦਲਜੀਤ ਸਿੰਘ ਚੀਮਾ, ਇਹ ਤਾਂ ਇਹਨਾਂ ਦੇ ਆਪਦੇ ਧੜੇ ਦੀ ਜਿਹੜੀ ਹੈਗੀ ਆ ਭਰਤੀ ਹੈ, ਉਹ ਕਿਵੇਂ ਕਰੀ ਜਾਣ ਨਾ ਕਰੀ ਜਾਣ, ਇਹਦਾ ਖਾਲਸਾ ਪੰਥ ਨਾਲ ਤਾਂ ਕੋਈ ਸੰਬੰਧ ਨਹੀਂ। ਸਿੱਖ ਪੰਥ ਤਾਂ ਇਸ ਨੂੰ ਪ੍ਰਵਾਨ ਨਹੀਂ ਕਰਦਾ, ਨਾ ਬਾਗੀ ਧੜੇ ਨੂੰ ਪ੍ਰਵਾਨ ਕਰਦਾ, ਨਾ ਦਾਜੀ ਧੜੇ ਨੂੰ ਪ੍ਰਵਾਨ ਕਰਦਾ। ਸੋ ਖਾਲਸਾ ਪੰਥ ਦੇ ਵਿੱਚੋਂ ਹਮੇਸ਼ਾ ਲਈ sukhbir singh badal ਦਾ ਧੜਾ ਤੇ ਦੂਜਾ ਬਾਗੀ ਧੜਾ ਵੀ ਤੇ ਦਾਜੀ ਧੜਾ ਵੀ ਖਤਮ ਹੋ ਚੁੱਕੇ ਨੇ।
ਹੁਣ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ, ਇਹਦੇ ਨਾਲ ਤਾਣੀ ਉਲਝੇਗੀ ਜਾਂ ਸੁਲਝੇਗੀ ਜਾਂ ਹੋਰ ਉਲਝੇਗੀ?
ਦੇਖੋ ਜੀ, ਇਹਦੇ 'ਚ ਤਾਣੀ ਜਿਹੜੀ ਹੈ ਜੇ ਸੁਲਝਣ ਦਾ ਤਾਂ ਪ੍ਰਸ਼ਨ ਨਹੀਂ ਪੈਦਾ ਹੁੰਦਾ। ਤਾਣੀ ਇਹਦੇ ਨਾਲ ਕਿਵੇਂ ਸੁਲਝੂਗੀ? ਇਹ ਤਾਂ ਆਪਦੇ ਧੜੇ ਦੀ ਜਿਹੜੀ ਹੈਗੀ ਆ ਹੋ ਰਹੀ ਆ, ਉਹੀ ਪਹਿਲੇ ਬੰਦੇ ਜਿਹੜੇ ਬੈਠੇ ਆ ਉਹਨਾਂ ਦੀ ਭਰਤੀ ਹੋ ਜੂ। ਤੇ ਉਲਝਣ ਦਾ ਤਾਂ ਇਹਦੇ 'ਚ ਮਤਲਬ ਇਹ ਹੈ ਕਿ ਇਹਨਾਂ ਦੇ ਅੱਗੇ ਬਾਦਲ ਧੜੇ ਦੇ ਜਿਹੜੇ ਸੀ ਦੋ ਧੜੇ ਬਣ ਗਏ, ਇੱਕ ਬਾਗੀ ਹੋ ਗਿਆ, ਇੱਕ ਦਾਜੀ ਹੋ ਗਿਆ। ਉਸ ਦੇ ਮੁਤਾਬਕ ਤਾਂ ਫਿਰ ਇਹ ਉਲਝੇ ਗਈ, ਸਗੋਂ ਹੋਰ ਉਲਝ ਗਈ ਵੀ ਇੱਕ ਦੀ ਥਾਂ ਦੋ ਧੜੇ ਬਣਾ ਲਏ। ਉਹ ਦੋਹੇ ਜਿਹੜੇ ਹੈਗੇ ਆ ਉਹ ਖਾਲਸਾ ਪੰਥ ਨੂੰ ਪ੍ਰਵਾਨ ਨਹੀਂ ਹਨ। ਸਿਰਫ ਤੇ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲਾ ਜਿਹੜਾ Akali Dal ਕਾਇਮ ਹੋ ਰਿਹਾ, ਜਿਹਦੇ ਸਰਦਾਰ ਤਰਸੇਮ ਸਿੰਘ ਕਾਰਜਕਾਰੀ ਪ੍ਰਧਾਨ ਹੋਣਗੇ ਤੇ ਉਹ 14 ਜਨਵਰੀ ਨੂੰ ਜਿਹੜਾ ਹੈ ਇੱਥੇ ਮੁਕਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਜਿਹੜਾ ਹੈ ਮੁਕਤਿਆਂ ਦੀ ਧਰਤੀ ਤੇ ਉਸ ਦਾ ਐਲਾਨ ਹੋਣ ਜਾ ਰਿਹਾ। ਉਹੀ ਅਸਲੀ ਪਾਰਟੀ ਹੋਊਗੀ ਤੇ ਉਹੀ ਖਾਲਸਾ ਪੰਥ ਦੀ ਪ੍ਰਤੀਨਿਧਤਾ ਕਰੂਗੀ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਅਗਵਾਈ ਕਰਨਗੇ ਤੇ ਇਹਨਾਂ ਦਾ ਬਾਗੀ ਦਾਜੀ ਧੜਿਆਂ ਦਾ ਜਿਹੜਾ ਹੈ ਕੋਈ ਵਜੂਦ ਨਹੀਂ ਹੈ ਤੇ ਕੌਮ ਜਿਹੜੀ ਸਿੱਖ ਪੰਥ ਹੈ ਇਹਨਾਂ ਨੂੰ ਰੱਦ ਕਰ ਚੁੱਕਿਆ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਭਾਈ ਅੰਮ੍ਰਿਤਪਾਲ ਦੀ ਗੱਲ ਕੀਤੀ ਹੈ ਵੀ ਉਹਨਾਂ ਨੇ ਮਾਘੀ ਵਾਲੇ ਦਿਨ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰਤਾ, ਇਸੇ ਸੰਦਰਭ ਕਰਕੇ ਹੀ ਉਹਨਾਂ ਤੇ ਜਾਪਾ ਲਾਈ ਗਈ ਹੋਵੇ।
ਦੇਖੋ ਜੀ, ਬਿਲਕੁਲ ਲਾਈ ਗਈ ਹੈ। ਉਹ ਜਾਪਾ ਲਾਈ ਉਹ ਇਸ ਲਈ ਹੈ ਵੀ ਰਾਜਨੀਤਿਕ ਤੌਰ ਤੇ ਹੁਣ ਖਾਲਸਾ ਪੰਥ ਨੇ ਜਿਹੜਾ ਹੈਗਾ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਆਪਦਾ ਲੀਡਰ ਮੰਨ ਲਿਆ। ਉਹ ਤਾਂ ਜਿਹੜਾ ਨਵੀਂ ਪਾਰਟੀ ਦੀ 14 ਜਿਹੜੀ ਹੈਗੀ ਆ ਜਨਵਰੀ ਨੂੰ ਜਿਹਦਾ ਐਲਾਨ ਹੋਣਾ ਹੈ, ਉਹਨੇ ਤਾਂ ਪਹਿਲਾਂ ਹੀ ਖਾਲਸਾ ਪੰਥ ਦਾ ਵਿਸ਼ਵਾਸ ਜਿੱਤ ਲਿਆ। ਤੇ ਅੱਜ ਖਾਲਸਾ ਪੰਥ ਨੇ ਪਾਰਟੀ ਦਾ ਐਲਾਨ ਹੋਣ ਤੋਂ ਪਹਿਲਾਂ ਉਹਨਾਂ ਨੂੰ ਖਾਲਸੇ ਦੀ ਪ੍ਰਤੀਨਿਧ ਜਿਹੜੀ ਹੈ ਧਿਰ ਮੰਨ ਲਿਆ, ਤਾਂ ਉਸ ਨੂੰ ਰੋਕਣ ਲਈ ਭੈਭੀਤ ਹੋ ਕੇ ਪੰਜਾਬ ਦੀ ਆਪ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੀ ਹੈ ਪਾਬੰਦੀ ਲਾਈ ਹੈ, ਜਿਸ ਦੇ ਲਈ ਪੰਜਾਬ ਦੀ ਆਮ ਪਾਰਟੀ ਸਰਕਾਰ ਤੇ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈ, ਇਹ ਦੋਹੇ ਜ਼ਿੰਮੇਵਾਰ ਨੇ। ਸੋ ਨਿਸ਼ਚਿਤ ਤੌਰ ਤੇ ਜਿਹੜਾ ਇਹ ਲਾਇਆ ਹੋਇਆ ਹੈ Prevention of Unlawful Activities Act, ਉਹ ਇਸੇ ਲਈ ਲਾਇਆ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਾਜਨੀਤਿਕ ਤੌਰ ਤੇ ਖਤਮ ਕੀਤਾ ਜਾ ਸਕੇ, ਪਰੰਤੂ ਖਤਮ ਹੋਣ ਦੀ ਬਜਾਏ ਉਹ ਇਹ ਲਾਉਣ ਨਾਲ ਉਹ ਹੋਰ ਮਜ਼ਬੂਤ ਹੋਏ ਨੇ। ਇਹ ਸਰਕਾਰ ਦਾ ਸਿੱਧਮ ਸਿੱਧਾ ਧੱਕਾ ਹੈ, ਮਨੁੱਖੀ ਅਧਿਕਾਰਾਂ ਦੀ ਜਿਹੜਾ ਹੈ ਕਤਲ ਹੈ, ਕਾਨੂੰਨ ਦਾ ਕਤਲ ਹੈ। ਇਹ ਕਾਨੂੰਨ ਦਾ ਕਤਲ ਕਰਕੇ, ਮਨੁੱਖੀ ਅਧਿਕਾਰਾਂ ਦਾ ਕਤਲ ਕਰਕੇ, ਮੁੱਢਲੇ ਅਧਿਕਾਰ ਤੇ ਬੁਨਿਆਦੀ ਅਧਿਕਾਰ ਖਤਮ ਕਰਕੇ ਖਾਲਸਾ ਪੰਥ ਦੀ ਪ੍ਰਤੀਨਿਧ ਪਾਰਟੀ ਦਾ ਜਿਹੜਾ ਸੀ ਐਲਾਨ ਰੋਕਣਾ ਚਾਹੁੰਦੇ ਸੀ, ਜਿਹਦੇ ਵਿੱਚ ਇਹ ਕਾਮਯਾਬ ਨਹੀਂ ਹੋਏ ਤੇ ਐਲਾਨ ਹੋ ਜਾਣਾ ਤੇ ਲੋਕਾਂ ਨੇ ਪਹਿਲਾਂ ਹੀ ਉਸ ਨੂੰ ਖਾਲਸਾ ਪੰਥ ਦੀ ਪ੍ਰਤੀਨਿਧ ਜਮਾਤ ਮੰਨ ਲਿਆ।
ਇਹ ਕੇਂਦਰ ਸਰਕਾਰ ਆਪਣੇ ਪਹਿਲਾਂ ਹੀ ਤੋਂ ਹੀ ਚਲੋ ਬਾਦਲਾਂ ਦਾ ਪੱਖ ਪੂਰਦੀ ਆ ਰਹੀ ਹੈ, ਤੇ ਹੁਣ ਵੀ ਇਹ ਬਾਦਲਾਂ ਦਾ ਪੱਖ ਪੂਰਨ ਕਰਨ ਹੀ ਜਾਪਾ ਲਈ ਗਈ ਹੈ ਵੀ ਕਿਤੇ ਇਹ ਉੱਪਰ ਦੀ ਨਾ ਪੈ ਜੇ ਅੰਮ੍ਰਿਤਪਾਲ ਆ ਕੇ।
ਦੇਖੋ ਜੀ, ਜਿਹੜੀ ਪੰਜਾਬ ਦੀ ਆਮ ਪਾਰਟੀ ਸਰਕਾਰ ਆ, ਉਹ ਵੀ ਬਾਦਲਾਂ ਦਾ ਪੱਖ ਪੂਰ ਰਹੀ ਹੈ ਤੇ ਕੇਂਦਰ ਸਰਕਾਰ ਦੀ ਬੀ ਟੀਮ ਦੇ ਤੌਰ ਤੇ ਕੰਮ ਕਰ ਰਹੀ ਹੈ।
ਜੀ।
ਇਹਨਾਂ ਦਾ ਮਤਲਬ ਹੈ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫੇਰ ਬਾਦਲ ਧੜਾ ਕਬਜ਼ ਹੋ ਜੇ ਤੇ ਉਹ ਗੁਰਦੁਆਰਿਆਂ ਤੱਕ ਹੀ ਸੀਮਿਤ ਰਹਿਣ, ਉਹ ਗੁਰਦੁਆਰਿਆਂ 'ਚ ਆਪਦੀ ਸਰਕਾਰ ਬਣਾਈ ਰੱਖਣ ਤੇ ਸਾਨੂੰ ਫਾਇਦੇ 'ਚ ਰਹੂਗਾ।
ਜੀ।
ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਦਾ Akali Dal ਆ ਗਿਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ ਗਈ, ਤਾਂ ਉਹ ਸਿੱਖ ਜਿਹੜੀ ਅਸਲੀ ਰਹਿਤ ਮਰਿਆਦਾ ਉਸ ਨੂੰ ਲਾਗੂ ਕਰ ਦੇਣਗੇ। ਸੋ ਇਹਨਾਂ ਦੀ ਤਾਂ ਜਿਹੜੀ ਹੈ ਬੜੀ ਵੱਡੀ ਸਾਜ਼ਿਸ਼ ਹੈ ਆਮ ਪਾਰਟੀ ਦੀ ਤੇ ਆਪਣਾ ਇਹ ਭਾਜਪਾ ਸਰਕਾਰ ਦੀ ਸੈਂਟਰ ਦੀ, ਤੇ ਆਮ ਜਿਹੜੀ ਆਦਮੀ ਪਾਰਟੀ ਸਰਕਾਰ ਹੈ ਇੱਥੇ ਪੰਜਾਬ ਦੇ ਵਿੱਚ, ਉਹਨਾਂ ਦੀ ਕੇਂਦਰ ਸਰਕਾਰ ਦੀ ਏਜੰਟ ਦੇ ਤੌਰ ਤੇ ਕੰਮ ਕਰ ਰਹੀ ਹੈ।
ਜੀ, ਪਰ ਹੁਣ ਚਲੋ ਦੁਬਾਰੇ ਉੱਧਰ ਹੀ ਆਉਂਦੇ ਆ ਜੀ। ਤੇ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀਗਾ ਵੀ ਦੋਵੇਂ ਧੜੇ ਆਪਦੇ ਆਪਦੇ ਚੁੱਲ੍ਹੇ ਸਮੇਟ ਕੇ ਇਕੱਠੇ ਹੋ ਜਾਣ, ਪਰ ਫੇਰ ਪਤਨਾਲਾ ਉੱਥੇ ਦਾ ਉੱਥੇ ਹੈ ਤੇ ਅੱਡੋ ਅੱਡੀ ਬੋਲੀ ਬੋਲ ਰਹੇ ਨੇ।
ਦੇਖੋ, ਚੁੱਲ੍ਹੇ ਤਾਂ ਜਿਹੜੇ ਸੀ ਉਹ ਖੁਦਗਰਜੀ ਦੇ ਲਈ ਬਣਾਏ ਹੋਏ ਸੀ, ਉਹ ਖੁਦਗਰਜੀ ਲਈ ਚੁੱਲ੍ਹੇ ਬਣੇ ਸੀ ਵੀ ਸਾਨੂੰ ਪ੍ਰਤੀਨਿਧਤਾ ਨਹੀਂ ਦਿੱਤੇ ਜਾਂਦੇ। ਹੁਣ ਜਿਹੜਾ ਆਪਾਂ ਜਿਹੜੀ ਹੈ ਬਾਗੀ ਧੜਾ ਮੰਨੀਏ ਤਾਂ ਉਹਦੀ ਜਿਹੜੀ ਹੈ ਅਗਵਾਈ ਕਰਦੇ ਆ ਸਰਦਾਰ ਸੁਖਦੇਵ ਸਿੰਘ ਢੀਂਡਸਾ, ਨਾਲ ਉਹਨਾਂ ਦੇ ਪੁੱਤਰ ਨੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ। ਇਹ ਪੱਕੇ ਜਿਹੜੇ ਨੇ ਕੇਂਦਰ ਸਰਕਾਰ ਦੇ ਨਾਲ ਦੇ ਇਸ਼ਾਰੇ ਤੇ ਚੱਲਣ ਵਾਲੇ ਬੰਦੇ ਨੇ। ਤੇ ਇਹ ਜਿਹੜੇ ਹੈ ਇਹਨਾਂ ਨੇ ਸਾਰੇ ਜਿੰਨੇ ਪਾਪ ਹੋਏ ਨੇ, ਬਜਰ ਪਾਪ ਹੋਏ ਨੇ, ਬਹਿਬਲ ਕਲਾਂ ਦੀ ਗੋਲੀ ਚੱਲੀ, ਕੋਟਕਪੂਰੇ ਦੀ ਗੋਲੀ ਚੱਲੀ, ਇਜ਼ਹਾਰ ਆਲਮ ਦੀ ਨਿਯੁਕਤੀ ਹੋਈ, ਬਸਮੇਧ ਸਿੰਘ ਸੈਣੀ ਦੀ ਨਿਯੁਕਤੀ ਹੋਈ, ਦਰਸ਼ਨ ਸਿੰਘ ਲੋਹਾਰਾ ਦੀ ਸ਼ਹੀਦੀ ਹੋਈ, ਇਸ ਥਾਂ ਤੇ ਲੁਧਿਆਣੇ ਵਿੱਚ ਚੌੜ ਸਿੱਧਵਾਂ ਦੇ ਵਿੱਚ ਜਿਹੜਾ ਸੀ ਭੁਝੰਗੀ ਜਸਪਾਲ ਸਿੰਘ ਦੀ ਸ਼ਹੀਦੀ ਹੋਈ। ਇਹ ਬੜੇ ਵੱਡੇ ਵੱਡੇ ਜਿਹੜੇ ਪਾਪ ਹੋਏ ਪੰਜਾਬ ਦੇ ਵਿੱਚ, ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਇਹ ਬਰੋ ਬਰਾਬਰ ਸ਼ਾਮਲ ਨੇ। ਤੇ
ਯਾਨੀ ਕਿ ਦੋਵੇਂ ਤੁਹਾਡੇ ਤੁਸੀਂ ਕਹਿੰਦੇ ਬਰਾਬਰ ਦੇ ਦੋਸ਼ੀ ਨੇ ਹਰ ਜੁਰਮ 'ਚ।
ਹਰ ਜੁਰਮ 'ਚ ਬਰੋ ਬਰਾਬਰ ਦੇ ਦੋਸ਼ੀ ਨੇ। ਇਹ ਤਾਂ ਚਲੋ ਰਾਜ ਜਿਹੜਾ ਸੀਗਾ, ਇਹ ਜਿਹੜਾ ਸੀ ਆਪਣਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਡਿਪਟੀ ਚੀਫ ਮਿਨਿਸਟਰ ਸੀ, ਪਰਮਿੰਦਰ ਸਿੰਘ ਜਿਹੜਾ ਸੀਗਾ ਇਹ ਵਿੱਤ ਮੰਤਰੀ ਸੀ ਪੰਜਾਬ ਦਾ। ਤੇ ਇਹ ਜਿਹੜੇ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਪੁੱਤਰ ਪਿੱਛੇ ਹੱਥ ਖੜ੍ਹੇ ਕਰਦੇ ਰਹੇ ਵੀ ਹਾਂਜੀ ਆਹ ਵੀ ਠੀਕ ਆ, ਆਹ ਵੀ ਠੀਕ ਹੈ। ਜਦੋਂ ਮੋਗੇ ਦੇ ਵਿੱਚ ਜਿਹੜੀ ਸੀ ਜੀ Akali Dal ਨੂੰ ਜਿਹੜਾ ਸੀ ਇੱਕ ਪੰਜਾਬੀ ਪਾਰਟੀ ਬਣਾਇਆ ਗਿਆ, ਖਾਲਸਾ ਪੰਥ ਦੀ ਪ੍ਰਤੀਨਿਧ ਪਾਰਟੀ ਦੇ ਵਿੱਚ ਸੰਵਿਧਾਨ ਦੇ ਵਿੱਚ ਸੋਧ ਕਰਕੇ ਵੀ ਇਹ ਖਾਲਸਾ ਪੰਥ ਦੀ ਪ੍ਰਤੀਨਿਧ ਨਹੀਂ ਹੈ, ਪੰਜਾਬ ਦੀ ਪ੍ਰਤੀਨਿਧ ਹੈ। ਉਦੋਂ ਦੋਨੇ ਹੱਥ ਜਿਹੜੇ ਸੀ ਖੜ੍ਹੇ ਕਰੀ ਬੈਠੇ ਸੀ ਸੁਖਦੇਵ ਸਿੰਘ ਢੀਂਡਸਾ ਸਟੇਜ 'ਤੇ, ਤੇ ਪ੍ਰਕਾਸ਼ ਸਿੰਘ ਬਾਦਲ ਦੀ ਬੜੀ ਤਾਰੀਫ ਕਰ ਰਹੇ ਸੀ। ਤੇ ਮੈਂ ਕਹਿਣਾ ਉਹਨਾਂ ਨਾਲੋਂ ਵੀ ਵੱਧ ਦੋਸ਼ੀ ਨੇ। ਸੋ ਬਰਾਬਰ ਦੇ ਦੋਸ਼ੀ ਹੋਣ ਨਾਲੋਂ ਮੈਂ ਇਹਨਾਂ ਨੂੰ ਵੱਧ ਦੋਸ਼ੀ ਮੰਨਦਾ ਜੀ।
ਪਰ ਇਹ ਕਹਿੰਦੇ ਅਸੀਂ ਮਾਫੀ ਮੰਗ ਲਈ ਅਕਾਲ ਤਖਤ ਤੇ ਜਾ ਕੇ, ਸਾਡੇ ਸਾਰੇ ਗੁਨਾਹ ਮਾਫ ਹੋ ਗਏ।
ਦੇਖੋ ਜੀ, ਜੇ ਇਸ ਤਰ੍ਹਾਂ ਮਾਫੀ ਮੰਗਣ ਨਾਲ ਜਿਹੜੇ ਹੈਗੇ ਆ ਉਹ ਗੁਨਾਹ ਮਾਫ ਹੋਣੇ ਆ, ਇਹਨਾਂ ਨੇ ਤਾਂ ਮੰਨਿਆ ਹੀ ਨਹੀਂ ਵੀ ਅਸੀਂ ਗੁਨਾਹ ਕਰੇ ਹੈ। ਇਹ ਤਾਂ ਕਹਿੰਦੇ ਜੀ ਅਸੀਂ ਜਿਹੜਾ ਹੈ ਨਾ ਬੋਲਣ ਦਾ ਗੁਨਾਹ ਕੀਤਾ ਹੈ। ਜਿਹੜੀ ਮਾਫੀ ਮੰਗਦੇ ਆ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਨਾ ਬੋਲਣ ਨਾਲ ਕਿਉਂ ਤੁਸੀਂ ਬੋਲੇ ਹੋ? ਤੁਸੀਂ ਜਿਹੜਾ ਹੈ ਮੋਗਾ ਕਾਨਫਰੰਸ 'ਚ ਬੋਲੇ, ਫਿਰ ਜਦੋਂ ਤੁਸੀਂ ਆਪ ਹੀ ਮੰਨਿਆ ਸੁਖਦੇਵ ਸਿੰਘ ਢੀਂਡਸਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਇਹ ਆਪ ਮੰਨਿਆ ਕਿ ਮਲੇਰਕੋਟਲਾ ਸੰਗਰੂਰ ਜ਼ਿਲ੍ਹੇ 'ਚ ਆਉਂਦਾ ਸੀ ਤੇ ਇਜ਼ਹਾਰ ਆਲਮ ਨੂੰ ਮੈਂ ਪਾਰਟੀ 'ਚ ਲਿਆਂਦਾ ਸੀ।
ਅੱਛਾ।
ਦੇਖੋ, ਇਜ਼ਹਾਰ ਆਲਮ ਨੂੰ ਪਾਰਟੀ ਦੇ ਵਿੱਚ ਲਿਆ ਕੇ ਇਜ਼ਹਾਰ ਆਲਮ ਦੇ ਘਰ ਵਾਲੇ ਨੂੰ ਟਿਕਟ ਦਵਾਇਆ ਤੇ ਉਹਦੇ ਵਿੱਚ ਮੈਂ ਇਸ ਦੋਸ਼ ਦਾ ਭਾਗੀ ਹਾਂ। ਤੇ ਫਿਰ ਇਜ਼ਹਾਰ ਆਲਮ ਨੂੰ ਜਿਹੜਾ ਡਾਇਰੈਕਟਰ ਜਨਰਲ ਪੁਲਿਸ ਲਾਉਣ 'ਚ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸੀ, ਜਿਹੜਾ ਸੀਗਾ ਉਹ ਭਾਗੀਦਾਰ ਸੀਗਾ। ਤੇ ਜਿਹੜਾ ਬੰਦਾ ਆਪ ਗੁਨਾਹ ਕਬੂਲ ਕਰਦਾ, ਉਹ ਇਜ਼ਹਾਰ ਆਲਮ ਜਿਹਨੇ ਸੈਂਕੜੇ ਸਿੱਖ ਨੌਜਵਾਨਾਂ ਦਾ ਕਤਲ ਕੀਤਾ, ਖੂਨ ਦੀਆਂ ਨਦੀਆਂ ਬਹਾਈਆਂ, ਉਹਨੇ ਆਪ ਮੰਨਿਆ ਕਿ ਮੈਂ ਆਲਮ ਸੈਨਾ ਬਣਾਈ। ਉਹ ਜਿਹੜੀ ਆਲਮ ਸੈਨਾ ਉਹ ਸਿੱਖ ਨੌਜਵਾਨਾਂ ਦਾ ਕਤਲ ਕਰਦੀ ਰਹੀ ਤੇ ਉਹ ਉਸ ਸਮੇਂ ਪਹਿਲਾਂ ਗਿੱਲ ਨਾਲ ਵੀ ਮਿਲੇ ਹੋਏ ਸੀ, ਪਿੱਛੋਂ ਉਹਨਾਂ ਦੀ ਆਪਦੀ ਸੈਨਾ ਵੀ ਸੀ। ਤੇ ਫਿਰ ਉਸ ਇਜ਼ਹਾਰ ਆਲਮ ਨੂੰ ਉਹ ਸ਼੍ਰੋਮਣੀ Akali Dal ਵਿੱਚ ਲਿਆਉਂਦਾ, ਉਸ ਇਜ਼ਹਾਰ ਆਲਮ ਨੂੰ ਟਿਕਟ ਦਵਾਉਂਦਾ, ਉਸ ਇਜ਼ਹਾਰ ਆਲਮ ਨੂੰ ਸਿੱਖਾਂ ਤੇ ਥੋਪਦਾ, ਸਿੱਖਾਂ ਦਾ ਲੀਡਰ ਬਣਾਉਂਦਾ, ਉਹਦੀ ਮਾਫੀ ਕਾਹਦੀ ਹੈ ਜੀ? ਉਹ ਜਿਹੜਾ ਹੈ ਉਹ ਸਪਸ਼ਟ ਤੌਰ ਤੇ ਕਹਿ ਰਿਹਾ ਕਿ ਮਾਫੀ ਮੰਗ ਲਈ।
ਯਾਨੀ ਕਿ ਤੁਸੀਂ ਕਹਿੰਦੇ ਹੋ ਖਾਲਸਾ ਜੀ ਵੀ ਗਲਤੀਆਂ ਦੀ ਮਾਫੀ ਹੋ ਸਕਦੀ ਹੈ, ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ।
ਨਹੀਂ, ਗੁਨਾਹਾਂ ਦੀ ਦੇਖੋ ਜੀ ਮਾਫੀ ਇਹਦੀ ਕਾਹਦੀ ਮਾਫੀ ਹੈ? ਜਦੋਂ ਕਤਲੇ ਕਰਤੇ, ਸ਼ਹੀਦੀਆਂ ਕਰਾਤੀਆਂ, ਇਹ ਜਿਹੇ ਇਜ਼ਹਾਰ ਆਲਮ ਵਰਗੇ ਬੰਦੇ ਲਿਆਤੇ, ਬਹਿਬਲ ਕਲਾਂ ਵੇਲੇ ਇਹਨਾਂ ਨੇ ਮੂੰਹ ਨਹੀਂ ਖੋਲ੍ਹਿਆ ਤੇ ਜੇ ਕੋਟ ਕਪੂਰੇ ਵੇਲੇ ਇਹਨਾਂ ਨੇ ਮੂੰਹ ਨਹੀਂ ਖੋਲ੍ਹਿਆ, ਤੇ ਫਿਰ ਜੇ ਮਾਫੀ ਇਸ ਢੰਗ ਨਾਲ ਦੇਣੀ ਹੈ ਫਿਰ ਤਾਂ ਨਰਾਇਣ ਸਿੰਘ ਚੌੜਾ ਨੂੰ ਵੀ ਦੇ ਦੇਣੀ ਚਾਹੀਦੀ ਹੈ, ਨਰੈਣ ਸਿੰਘ ਚੌੜੇ ਨੂੰ ਆ ਉੱਥੇ ਬੁਲਾ ਕੇ ਤੇ ਕਹਿ ਦੇਣਾ ਚਾਹੀਦਾ ਮਾਫੀ ਦੇਤੀ। ਉਹ ਜਿਹੜਾ 307 ਜਾਂ ਮੌਜੂਦਾ ਧਾਰਾ 109 ਲਾਈ ਹੈ, ਉਸ ਦਾ ਉਸ ਤੇ ਨਰੈਣ ਸਿੰਘ ਚੌੜੇ ਤੇ ਕੀ ਮਤਲਬ ਬਣਦਾ ਵੀ ਕਿਉਂ ਲਾਈ ਗਈ ਉਸ ਦੀ? ਤੇ ਸੁਖਬੀਰ ਬਾਦਲ ਕਹਿੰਦਾ ਮੈਂ ਮਾਫੀ ਮੰਗ ਲਈ, ਬਾਹਰ ਆ ਕੇ ਕਹਿੰਦਾ ਮੈਂ ਤਾਂ ਮਾਫੀ ਮੰਗੀ, ਮੈਂ ਤਾਂ ਗੁਨਾਹ ਕੋਈ ਕੀਤਾ ਨਹੀਂ ਸੀ, ਮੈਂ ਤਾਂ ਇਹ ਬਈ ਇਹ ਲੰਬਾ ਹੁੰਦਾ ਜਾਂਦਾ ਸੀ ਫੈਸਲਾ, ਇਸ ਲਈ ਮੈਂ ਆਪਣੀ ਝੋਲੀ 'ਚ ਪਵਾ ਲਏ। ਉਸ ਤਰ੍ਹਾਂ ਹੀ ਸੁਖਦੇਵ ਸਿੰਘ ਢੀਂਡਸਾ ਕਹਿ ਰਿਹਾ। ਇਹਨਾਂ ਦੀ ਇੱਕੋ ਹੀ ਜਿਹੜੀ ਹੈ ਬੋਲੀ ਹੈ, ਇੱਕੋ ਹੀ ਗੱਲ ਹੈ। ਇਹ ਦੋ ਅੱਡ ਅੱਡ ਚਿਹਰੇ ਨਹੀਂ ਬਲਕਿ ਇੱਕੋ ਹੀ ਚਿਹਰੇ ਨੇ। ਇਹ ਖੁਦਗਰਜੀ ਲਈ ਜਿਹੜੇ ਨੇ ਆਪਦੀਆਂ ਆਪਦੀਆਂ ਅੱਡ ਅੱਡ ਜਿਹੜੇ ਧੜੇ ਬਣਾਏ ਨੇ, ਖੁਦਗਰਜੀ ਦੇ ਧੜੇ ਨੇ। ਪੰਥ ਦੇ ਕੋਈ ਇਹਨਾਂ ਨੇ ਕੋਈ ਸੁਹਿਰਦ ਮਾਫੀ ਵੀ ਨਹੀਂ ਮੰਗੀ, ਕੋਈ ਕੁਛ ਵੀ ਨਹੀਂ ਇਹਨਾਂ ਨੇ ਕਰਿਆ। ਇਹ ਸਾਰਾ ਕੁਛ ਜਿਹੜਾ ਹੈਗਾ ਇੱਕ ਡਰਾਮਾ ਰਚਿਆ ਗਿਆ। ਇਹ ਸਿੱਖ ਵਿਰੋਧੀ ਵਰਤਾਂਤ ਦੇ ਜਿਹੜੇ ਹੈ ਸ਼ੁਰੂ ਤੋਂ ਉਸੇ ਦੇ ਹੀ ਪਾਤਰ ਰਹੇ ਨੇ।
ਨਹੀਂ, ਹੁਣ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਵੀ ਇਹ ਆਪਣੇ ਅਕਾਲ ਤਖਤ ਦੇ ਭਗੌੜੇ ਨੇ ਬਾਦਲ ਕੇ, ਤੇ ਕੀ ਤੁਸੀਂ ਕਹਿੰਦੇ ਹੋ ਵੀ ਇਹ ਦੋਨੇ ਧਿਰਾਂ ਹੀ ਭਗੌੜੀਆਂ ਨੇ ਜੀ?
ਬਿਲਕੁਲ ਜੀ, ਦੋਹੇ ਧਿਰਾਂ ਭਗੌੜੀਆਂ ਨੇ, ਦੋਹੇ ਧਿਰਾਂ ਬਾਜੀ ਤੇ ਦਾਜੀ ਬਰੋ ਬਰਾਬਰ ਨੇ, ਬਾਜੀ ਤੇ ਦਾਜੀ ਬਰੋ ਬਰਾਬਰ ਨੇ। ਸਗੋਂ ਦਾਜੀ ਜਿਹੜੇ ਨੇ ਉਹ ਜਿਹੜੇ ਹੈ ਆਪਦੇ ਸਵਾਰਥ ਲਈ ਝੂਠ ਬੋਲਦੇ ਰਹੇ, ਆਪਦੇ ਸਵਾਰਥ ਲਈ ਹੱਥ ਖੜ੍ਹੇ ਕਰਦੇ ਰਹੇ। ਸੁਖਦੇਵ ਸਿੰਘ ਢੀਂਡਸਾ ਇਜ਼ਹਾਰ ਆਲਮ ਨੂੰ ਲਿਆਉਂਦੇ ਰਹੇ, ਤੇ ਫਿਰ ਜੇ ਸੁਖਦੇਵ ਸਿੰਘ ਢੀਂਡਸਾ ਨੇ ਇਜ਼ਹਾਰ ਆਲਮ ਲਿਆਂਦਾ, ਫਿਰ ਬਾਦਲ ਤੇ ਵੀ ਕੀ ਉਹਦੇ ਨਾਲੋਂ ਘੱਟ, ਬਾਦਲ ਨਾਲੋਂ ਘੱਟ ਦੋਸ਼ ਨੇ? ਸੋ ਇਹ ਦੋਹੇ ਭਗੌੜੇ ਨੇ, ਇਹ ਦਾਜੀ ਵੀ ਤੇ ਬਾਜੀ ਵੀ, ਇਹਨਾਂ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਫਰਕ ਨਹੀਂ ਹੈ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਹੀ ਜਿਹੜੀ ਅਗਵਾਈ ਕਰ ਰਹੇ ਨੇ ਜਿਹੜਾ ਬਾਜੀ ਧੜਾ, ਤੇ ਸੁਖਦੇਵ ਸਿੰਘ ਢੀਂਡਸਾ ਨੇ ਇਹ ਵਿਰੋਧ ਸ਼ੁਰੂ ਕੀਤਾ ਸੀ, ਇਹ ਆਪਦੇ ਸਵਾਰਥਾਂ ਲਈ ਕੀਤਾ ਸੀ। ਬਾਦਲ ਨੇ ਬਜਰ ਪਾਪ ਕੀਤੇ ਨੇ ਤੇ ਸੁਖਦੇਵ ਸਿੰਘ ਢੀਂਡਸਾ ਨੇ ਬਜਰ ਪਾਪ ਕੀਤੇ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਦੋਂ ਨਾ ਸੁਖਦੇਵ ਸਿੰਘ ਢੀਂਡਸਾ ਬੋਲਿਆ, ਤੇ ਜੋ ਕੁਛ ਬਾਦਲ ਕਰਦਾ ਰਿਹਾ ਉਹਦੀ ਹਮਾਇਤ ਕਰਦੇ ਰਹੇ, ਤੇ ਬਾਦਲ ਤੇ ਸਾਰੇ ਜਾਣੇ ਬੇਅਦਬੀ ਦੇ ਕਰਾਉਣ ਦੇ ਵਿੱਚ ਸ਼ਾਮਲ ਨੇ।
ਤੁਸੀਂ ਕੀ ਕਹਿੰਦੇ ਹੋ ਵੀ ਸਿੱਖ ਸੰਗਤ ਆ ਜਿਹੜੀ ਉਹ ਦੋਵੇਂ ਧੜਿਆਂ ਨੂੰ ਰੱਦ ਕਰੇ?
ਹਾਂ ਜੀ, ਸਿੱਖ ਸੰਗਤ ਨੇ ਦੋਹਾਂ ਧਿਰਾਂ ਨੂੰ ਰੱਦ ਕਰਤਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਤੌਰ ਤੇ ਜਿਹੜਾ ਹੈ ਉਹ ਖਾਲਸਾ ਪੰਥ ਦਾ ਨੇਤਾ ਮੰਨ ਲਿਆ, ਤੇ ਸਰਦਾਰ ਤਰਸੇਮ ਸਿੰਘ ਨੂੰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਨੇਤਾ ਮੰਨ ਲਿਆ। ਪਾਰਟੀ ਦਾ ਐਲਾਨ ਜਿਹੜਾ ਹੈ ਅਜੇ 14 ਜਨਵਰੀ ਨੂੰ ਹੋਣਾ ਪਾਵਨ ਸਥਾਨ ਤੇ ਆਪਣਾ ਮੁਕਤਸਰ ਸਾਹਿਬ। ਉਸ ਤੋਂ ਪਹਿਲਾਂ ਹੀ ਜਿਹੜਾ ਹੈ ਖਾਲਸਾ ਪੰਥ ਨੇ ਇਹ ਦੋਹਾਂ ਨੂੰ, ਬਾਜੀ ਤੇ ਦਾਜੀ ਧੜਿਆਂ ਨੂੰ ਰੱਦ ਕਰਤਾ, ਤੇ ਅਸਲ ਸ਼੍ਰੋਮਣੀ Akali Dal ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਤੇ ਸਰਦਾਰ ਤਰਸੇਮ ਸਿੰਘ ਦੀ ਕਾਰਜਕਾਰੀ ਅਗਵਾਈ ਦੇ ਵਿੱਚ ਖਾਲਸਾ ਪੰਥ ਨੇ ਪ੍ਰਵਾਨ ਕਰ ਲਿਆ।
ਪਰ ਭਾਈ ਅੰਮ੍ਰਿਤਪਾਲ ਸਿੰਘ ਤੇ ਤਾਂ ਜਾਪਾ ਲਾ ਦਿੱਤੀ ਗਈ ਹੈ, ਹੁਣ ਕਦੋਂ ਤੱਕ ਬਾਹਰ ਆਉਣਗੇ? ਸਿੱਖ ਸੰਗਤ ਇਹ ਵੀ ਉਮੀਦ ਕਰਦੀ ਹੈ ਵੀ ਕਦੋਂ ਤੱਕ ਬਾਹਰ ਆਉਣਗੇ ਤੇ ਕਦੋਂ ਸਾਡੀ ਅਗਵਾਈ ਕਰਨਗੇ ਆ ਕੇ?
ਨਹੀਂ ਜੀ, ਬਾਹਰ ਆਉਣ ਨਾਲ ਅਗਵਾਈ ਨਹੀਂ ਹੁੰਦੀ। ਅਗਵਾਈ ਤਾਂ ਜਦੋਂ ਜਾਪਾ ਤਾਂ ਇਸ ਮਤਲਬ ਲਈ ਲਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਾਜਨੀਤਿਕ ਤਾਕਤ ਨੂੰ ਖਤਮ ਕੀਤਾ ਜਾ ਸਕੇ, ਪਰੰਤੂ ਉਹ ਰਾਜਨੀਤਿਕ ਤਾਕਤ ਹੋਰ ਮਜ਼ਬੂਤ ਹੋ ਗਈ ਹੈ, ਤੇ ਲੋਕ ਇਹ ਭਲੀ ਭਾਂਤ ਸਮਝਦੇ ਆ, ਸਾਰੀ ਸੰਗਤ ਇਹ ਸਮਝਦੀ ਹੈ ਕਿ ਜਿਹੜਾ ਸਿੱਖ ਪੰਥ ਦਾ ਸਹੀ ਤੌਰ ਤੇ ਹਿਤੈਸ਼ੀ ਹੈ ਤੇ ਉਸੇ ਤੇ ਜਾਪਾ ਲੱਗੂਗਾ, ਜਿਹੜਾ ਸਰਕਾਰ ਨਾਲ ਮਿਲਿਆ ਹੋਇਆ ਉਸ ਤੇ ਤਾਂ ਜਾਪਾ ਲੱਗਣਾ ਨਹੀਂ ਹੈ। ਸੋ ਇਹ ਜਾਪਾ ਲਾ ਕੇ ਸਰਕਾਰ ਨੇ ਸਪਸ਼ਟ ਕਰਤਾ, ਆਮ ਪਾਰਟੀ ਦੀ ਪੰਜਾਬ ਸਰਕਾਰ ਨੇ ਤੇ ਕੇਂਦਰ ਦੀ ਭਾਜਪਾ ਸਰਕਾਰ ਨੇ, ਬਈ ਅਸੀਂ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਹਾਂ ਤੇ ਸੁਖਬੀਰ ਬਾਦਲ ਤੇ ਜਿਹੜਾ ਇਹ ਬਾਜੀ ਧੜਾ ਉਹਦੇ ਨਾਲ ਹੈ। ਅਸੀਂ ਚਾਹੁੰਦੇ ਹਾਂ ਕਿ ਬਾਜੀ ਧੜਾ ਤੇ ਜਿਹੜਾ ਸੁਖਬੀਰ ਬਾਦਲ ਮਿਲ ਕੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰ ਲੈਣ। ਉਹ ਜਨਤਾ ਨੂੰ ਭਲੀ ਭਾਂਤ ਸਮਝ ਆ ਗਈ ਹੈ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਜਿਹੜੇ ਹੈਗੇ ਆ, ਬਾਹਰ ਤੌਰ ਤੇ ਇਹੀ ਖਾਲਸਾ ਪੰਥ ਦੇ ਪ੍ਰਤੀਨਿਧ ਨੇ ਤੇ ਸਾਰੀ ਕੌਮ ਨੇ ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੋਈ ਹੈ ਤੇ ਇਹ ਖਾਲਸਾ ਪੰਥ ਦੀ ਅਗਵਾਈ ਇਹੀ ਕਰਨਗੇ।
ਨਹੀਂ, ਹੁਣ ਜਿੰਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆਉਂਦੇ, ਓਨਾ ਚਿਰ ਸਰਦਾਰ ਤਰਸੇਮ ਸਿੰਘ ਜੀ ਜਾਂ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ ਓਨਾ ਚਿਰ ਉਸ ਪਾਰਟੀ ਦੀ ਅਗਵਾਈ ਕਰਨਗੇ?
ਦੇਖੋ ਜੀ, ਰਾਜਦੇਵ ਸਿੰਘ ਖਾਲਸਾ ਤਾਂ ਇੱਕ ਬਹੁਤ ਛੋਟਾ ਆਦਮੀ ਹੈ। ਰਾਜਦੇਵ ਸਿੰਘ ਖਾਲਸਾ ਨੇ ਕੀ ਅਗਵਾਈ ਕਰਨੀ ਹੈ? ਜਿਹੜੀ ਅਗਵਾਈ ਹੈ ਉਹਨਾਂ ਦੀ ਗੈਰ ਹਾਜ਼ਰੀ 'ਚ, ਭਾਈ ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ ਦੇ ਵਿੱਚ ਸਰਦਾਰ ਤਰਸੇਮ ਸਿੰਘ ਨੇ ਕਰਨੀ ਹੈ।
ਉਹਨਾਂ ਦਾ ਸਹਿਯੋਗ ਤਾਂ ਕਰੋਗੇ ਤੁਸੀਂ?
ਪੂਰਨ ਸਹਿਯੋਗ ਕਰਾਂਗੇ ਜੀ, ਉਹਨਾਂ ਦੇ ਹੁਕਮ ਮੁਤਾਬਕ ਚੱਲਾਂਗੇ, ਜੋ ਹੁਕਮ ਉਹ ਦੇਣਗੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਉਹ ਮੰਨਾਂਗੇ। ਅਗਵਾਈ ਸਾਡੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਕਰਨਗੇ।
ਜੀ, ਤੇ ਚਲੋ ਇੱਕ ਵੱਖਰਾ ਇਸ਼ੂ ਹੈ ਥੋੜ੍ਹਾ ਇਸ ਤੋਂ ਹਟ ਕੇ, ਤੇ ਭਾਈ ਡੱਲੇਵਾਲ ਖਨੌਰੀ ਬਾਰਡਰ 'ਤੇ ਬੈਠੇ ਨੇ, ਉਹਨਾਂ ਦੀ ਹਾਲਤ ਬੜੀ ਨਾਜ਼ੁਕ ਹੋ ਚੁੱਕੀ ਹੈ ਤੇ ਇੱਥੋਂ ਤੱਕ ਕਿ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਇਸ ਦੇ ਬਾਵਜੂਦ ਵੀ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਥੇਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਮਹਾਨ ਕਿਸਾਨ ਨੇਤਾ ਨੇ, ਉਹ ਗੁਰਸਿੱਖ ਨੇ, ਉਹ ਅੰਮ੍ਰਿਤਧਾਰੀ ਨੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਬਖਸ਼ੀ ਹੋਈ ਅੰਮ੍ਰਿਤ ਦੀ ਦਾਤ ਲਿੱਤੀ ਹੋਈ ਹੈ। ਉਹਨਾਂ ਨੇ ਇੱਕ ਵੱਡਾ ਪ੍ਰਣ ਕਰਕੇ ਜਿਹੜਾ ਸੀਗਾ ਉਹ ਮਰਨ ਵਰਤ ਸ਼ੁਰੂ ਕੀਤਾ ਕਿ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ MSP guarantee ਹੈ ਉਸ ਦਾ ਕਾਨੂੰਨ ਬਣਾਇਆ ਜਾਵੇ ਤੇ ਆਪ ਸਰਕਾਰ ਤੇ ਕੇਂਦਰ ਸਰਕਾਰ ਦੋਹੇ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲੇ ਕਰਨ ਦੇ ਲਈ ਜ਼ਿੰਮੇਵਾਰ ਨੇ। ਤੇ ਜਿਹੜੀ ਇਹ ਆਪ ਸਰਕਾਰ ਹੈ ਪੰਜਾਬ ਦੀ, ਇਹ ਕੇਂਦਰ ਸਰਕਾਰ ਦੀ ਬੀ ਟੀਮ ਦੇ ਤੌਰ ਤੇ ਕੰਮ ਕਰ ਰਹੀ ਹੈ। ਹਰਿਆਣੇ ਦੇ ਵਿੱਚ 34 ਫਸਲਾਂ ਤੇ MSC ਦਾ ਜਿਹੜਾ ਗਰੰਟੀ ਕਾਨੂੰਨ ਹੈਗਾ ਉਹ ਲਾਗੂ ਕਰ ਦਿੱਤਾ ਗਿਆ, ਪਰੰਤੂ ਪੰਜਾਬ ਦੀ ਆਪ ਸਰਕਾਰ ਕੁਛ ਨਹੀਂ ਕਰ ਸਕੀ। ਸੋ ਜਥੇਦਾਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਇਹ ਜਿਹੜੀ ਸੀ ਪੰਥਕ ਜਿਹੜੀ ਹੈਗੀ ਹੈ ਇਹ ਅਗਵਾਈ ਦਿੱਤੀ ਹੈ ਕਿਸਾਨਾਂ ਨੂੰ। ਪਹਿਲਾਂ ਇਹ ਗੈਰ ਪੰਥਕ ਅਗਵਾਈ ਸੀ, ਪਰੰਤੂ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਸੱਚੀ ਸੁੱਚੀ ਪੰਥਕ ਅਗਵਾਈ ਮਿਲ ਰਹੀ ਹੈ ਤੇ ਜਥੇਦਾਰ ਸਾਹਿਬ ਆਪਣੀ ਧੁਨ ਦੇ ਬੜੇ ਪੱਕੇ ਨੇ, ਆਪਦੀ ਪ੍ਰਤੀਗਿਆ ਦੇ ਪੱਕੇ ਨੇ, ਆਪਦੇ ਵਾਅਦਿਆਂ ਦੇ ਪੱਕੇ ਨੇ। ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਕਿਸੇ ਸਮੇਂ ਵੀ ਮਹਾਨ ਸ਼ਹਾਦਤ ਹੋ ਸਕਦੀ ਹੈ, ਮਹਾਨ ਸ਼ਹੀਦੀ ਹੋ ਸਕਦੀ ਹੈ। ਤੇ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਕਿਸਾਨਾਂ ਦੇ ਨਾਇਕ ਨੇ, ਕਿਸਾਨਾਂ ਦੇ ਹੀਰੋ ਨੇ ਤੇ ਕਿਸਾਨਾਂ ਦੀ ਅਗਵਾਈ ਕਰ ਰਹੇ ਨੇ। ਅਸੀਂ ਕਾਮਨਾ ਕਰਦੇ ਹਾਂ ਕਿ ਵਾਹਿਗੁਰੂ ਹੋਰ ਤਾਕਤ ਬਖਸ਼ਣ ਤੇ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪੁਰਜ਼ੋਰ ਹਮਾਇਤ ਮਿਲ ਕੇ ਉਹਨਾਂ ਦਾ ਜਿਹੜਾ ਮੋਰਚਾ ਉਹ ਫਤਿਹ ਹੋਵੇ।
ਨਹੀਂ, ਕਿਸਾਨੀ ਮੰਗਾਂ ਬਾਰੇ ਤੁਸੀਂ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਕੇਂਦਰ ਸਰਕਾਰ ਇਕੱਲੀ ਨਹੀਂ ਜੀ, ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ, ਕਿਉਂਕਿ ਆਪ ਸਰਕਾਰ ਜਿਹੜੀ ਆ ਉਸ ਲਈ ਜ਼ਿੰਮੇਵਾਰ ਹੈ। ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ ਤੇ ਕੰਧਾਂ ਤੇ ਲਿਖੇ ਲੇਖ ਪੜ੍ਹੋ, ਮੋਦੀ ਸਰਕਾਰ ਵੀ ਤੇ bhagwant mann ਸਰਕਾਰ ਵੀ ਕੰਧਾਂ ਤੇ ਲਿਖੇ ਲੇਖ ਪੜ੍ਹੇ ਤੇ ਕਿਸਾਨਾਂ ਦੀਆਂ ਜਾਇਜ਼ ਮੰਗਾਂ, ਜਿਨ੍ਹਾਂ ਦੇ ਲਈ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਸ਼ੁਰੂ ਕੀਤਾ, ਉਹ ਤੁਰੰਤ ਪ੍ਰਵਾਨ ਕੀਤੀਆਂ ਜਾਣ ਤੇ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਹੈਗਾ ਉਹਨਾਂ ਦਾ ਕੀਤਾ ਹੋਇਆ ਮਰਨ ਵਰਤ ਤਾਂ ਜੋ ਖਤਮ ਹੋ ਸਕੇ।
ਮੁੜ ਕੇ ਉੱਥੇ ਹੀ ਆਉਂਦੇ ਹਾਂ ਖਾਲਸਾ ਜੀ, ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠ, ਕੀ ਉਹ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰੂਗੀ? ਪੰਜਾਬ ਦੇ ਪਾਣੀਆਂ 'ਤੇ ਡਾਕਾ ਮਾਰਿਆ ਜਾ ਰਿਹਾ, ਪੰਜਾਬ ਚੰਡੀਗੜ੍ਹ ਖੋਹਿਆ ਜਾ ਰਿਹਾ, ਪੰਜਾਬੀ ਬੋਲਦੇ ਇਲਾਕੇ ਖੋਹੇ ਜਾ ਰਹੇ ਨੇ, ਹੋਰ ਕਈ ਚੰਡੀਗੜ੍ਹ ਯੂਨੀਵਰਸਿਟੀ ਤੋਂ ਵੀ ਆਪਣੇ ਅਧਿਕਾਰ ਵਾਪਸ ਲਏ ਜਾ ਰਹੇ ਨੇ। ਇਹ ਸਾਰੀਆਂ ਗੱਲਾਂ 'ਤੇ ਆਪਣੇ ਸੰਘਰਸ਼ ਕਰੂਗੀ, ਆਪਣੇ ਆਵਾਜ਼ ਉਠਾਊਗੀ ਨਵੀਂ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ?
ਦੇਖੋ ਜੀ, ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਬੜਾ ਵੱਡਾ ਮਸਲਾ ਹੋਇਆ ਹੋਇਆ ਹੈ। ਉੱਥੋਂ ਦੀ ਸੈਨੇਟ ਦੀ ਚੋਣ ਨਾ ਕਰਾ ਕੇ ਤੇ ਉਹਨੂੰ ਪੰਜਾਬ ਤੋਂ ਪਾਸੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੁੱਢੇ ਨਾਲੇ ਦਾ ਮਸਲਾ ਹੈ, ਜਿੱਥੇ ਕਿ ਉਹ ਪਾਣੀ ਸੁੱਟਿਆ ਜਾ ਰਿਹਾ ਤੇ ਉੱਥੇ ਕੈਂਸਰ ਜਿਹੜਾ ਹੈਗਾ, ਉੱਥੇ ਕੈਂਸਰ ਦੇ ਕੇਸ ਵੱਧ ਰਹੇ ਨੇ। ਤੇ ਸਿੱਖ ਅਧਿਕਾਰਾਂ ਦਾ ਮਸਲਾ ਹੈ, ਸਿੱਖ ਨਜ਼ਰਬੰਦਾਂ ਦਾ ਮਸਲਾ ਹੈ, ਸਿੱਖ ਬੰਦੀਆਂ ਦਾ ਮਸਲਾ ਹੈ, ਪੰਜਾਬ ਦੇ ਵਿਕਾਸ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ। ਤੇ ਇਹ ਸਾਰੇ ਮਸਲਿਆਂ ਤੇ ਸਰਦਾਰ ਤਰਸੇਮ ਸਿੰਘ ਅਧਿਕਾਰਤ ਤੌਰ ਤੇ ਆਪਣੀ ਰਾਏ ਜਿਹੜੀ ਹੈ ਬੜੇ ਵਧੀਆ ਸ਼ਬਦਾਂ ਦੇ ਵਿੱਚ, ਪੁਰਜ਼ੋਰ ਸ਼ਬਦਾਂ ਦੇ ਵਿੱਚ ਪਹਿਲਾਂ ਹੀ ਦੇ ਚੁੱਕੇ ਨੇ। ਤੇ ਨਿਸ਼ਚਿਤ ਤੌਰ ਤੇ ਪੰਜਾਬ ਦੇ ਇਹਨਾਂ ਸਾਰੇ ਭਖਦੇ ਮਸਲਿਆਂ ਬਾਰੇ, ਕਿਸਾਨੀ ਮਸਲਾ ਹੈ, ਇਹ ਸਾਰੇ ਮਸਲਿਆਂ ਦੇ ਬਾਰੇ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਤੇ ਸਰਦਾਰ ਤਰਸੇਮ ਸਿੰਘ ਦੀ ਕਾਰਜਕਾਰੀ ਅਗਵਾਈ ਦੇ ਵਿੱਚ, ਉਹ ਹਰ ਹਾਲਤ ਵਿੱਚ ਧਿਆਨ ਦੇਊਗੀ। ਤੇ ਇਹਨਾਂ ਮਸਲਿਆਂ ਦਾ ਜਦੋਂ ਲੋਕਾਂ ਨੇ ਉਹਨਾਂ ਨੂੰ ਫਤਵਾ ਦੇ ਦਿੱਤਾ, ਸੰਗਤ ਨੇ ਫਤਵਾ ਦੇ ਦਿੱਤਾ, ਤਾਕਤ ਵਿੱਚ ਆ ਜੇ ਤਾਂ ਹਰ ਹਾਲਤ ਵਿੱਚ ਇਸ ਦਾ ਜਿਹੜਾ ਹੱਲ ਕਰਨਗੇ।
ਅਖੀਰ 'ਚ ਸਿੱਖ ਸੰਗਤ ਨੂੰ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਸਿੱਖ ਸੰਗਤ ਨੂੰ, ਸਿੱਖ ਕੌਮ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਅੱਜ ਖਾਲਸਾ ਪੰਥ ਦੇ ਸਰਬ ਪ੍ਰਮਾਣਿਤ ਨੇਤਾ ਨੇ ਤੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸਰਦਾਰ ਤਰਸੇਮ ਸਿੰਘ ਸਰਬ ਪ੍ਰਮਾਣਿਤ ਨੇਤਾ ਨੇ। ਅੱਜ ਖਾਲਸਾ ਪੰਥ ਨੂੰ ਸਭ ਨੂੰ ਇਕੱਠੇ ਹੋ ਕੇ ਇਸ ਮਹਾਨ ਜਥੇਬੰਦੀ ਨੂੰ, ਜਿਹੜੀ 14 ਜਨਵਰੀ ਨੂੰ ਮੁਕਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਜਿਹੜੀ ਹੈਗੀ ਆ ਉਹ ਸਥਾਪਿਤ ਹੋਣ ਜਾ ਰਹੀ ਹੈ, ਉਸ ਨੂੰ ਪੁਰਜ਼ੋਰ ਹਮਾਇਤ ਦੇਣੀ ਚਾਹੀਦੀ ਹੈ ਤਾਂ ਜੋ ਖਾਲਸਾ ਪੰਥ ਚੜ੍ਹਦੀ ਕਲਾ ਵੱਲ ਜਾਵੇ।
ਧੰਨਵਾਦ ਖਾਲਸਾ ਜੀ। ਇਹ ਸਨ ਸਰਦਾਰ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਜੋ ਕਿ ਉੱਘੇ ਸਿੱਖ ਚਿੰਤਕ ਵੀ ਨੇ ਤੇ ਵਰਲਡ ਫੇਮਸ ਨੇ ਤੇ ਇਹਨਾਂ ਨੇ ਆਪਣੇ ਖੁੱਲ੍ਹ ਕੇ ਵਿਚਾਰ ਰੱਖੇ ਨੇ। ਖਾਲਸਾ ਜੀ, ਅਸੀਂ ਆਪ ਜੀ ਦਾ ਹਮਦਰਦ ਟੀਵੀ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।